ਜਦੋਂ ਤਵਿਆਂ ਦਾ ਯੁੱਗ ਸੀ। ਉੱਨੀ ਸੌ ਬੱਤੀ ਦਾ ਮੇਰੇ ਹੱਥ ਦੇ ਵਿੱਚ ਰਿਕਾਰਡ ਹੈ। ਤਵਿਆਂ ਵਾਲਾ ਜਿਹਨੂੰ ਰਿਕਾਰਡ ਅਕਸਰ ਕਿਹਾ ਜਾਂਦਾ ਸੀਗਾ, ਉਸ ਜ਼ਮਾਨੇ ਤੋਂ ਲੈ ਕੇ ਉਸ ਤੋਂ ਪਿੱਛੇ ਵੀ ਚਲੇ ਜਾਈਏ ਉੱਨੀ ਸੌ ਚਾਰ ਤੱਕ ਦੇ ਗੀਤ ਤੁਹਾਨੂੰ ਇਸ ਲਾਇਬ੍ਰੇਰੀ ਦੇ ਵਿੱਚ ਜਿੱਥੇ ਮੈਂ ਖੜ੍ਹਿਆ ਉੱਥੇ ਦੇਖਣ ਨੂੰ ਮਿਲਣਗੇ। ਤਵਿਆਂ ਤੋਂ ਬਾਅਦ ਆਡੀਓ ਕੈਸਟਾਂ ਦਾ ਯੁੱਗ ਆਇਆ। ਮੇਰੇ ਹੱਥ ਵਿੱਚ ਜਿਹੜੀ ਟੇਪ ਰਿਕਾਰਡ ਜਿਹੜੀ ਇਹਨੂੰ ਕੈਸਟ ਬੋਲਦੇ ਸੀਗੇ, ਉਹ ਮੇਰੇ ਹੱਥ ਦੇ ਵਿੱਚ ਹੈ। ਤੇ ਬੜਾ ਜ਼ਮਾਨਾ ਅੱਗੇ ਦੀ ਅੱਗੇ ਗਿਆ, ਉੱਥੋਂ ਤੋਂ ਲੈ ਕੇ ਡਿਜੀਟਲਾਈਜੇਸ਼ਨ, ਸੀਡੀਆਂ ਦਾ ਜ਼ਮਾਨਾ ਆਇਆ, ਸਭ ਤੁਹਾਨੂੰ ਇਸ ਲਾਇਬ੍ਰੇਰੀ ਦੇ ਵਿੱਚ ਮਿਲੂਗਾ। ਜਿਸ ਸ਼ਖਸ ਨੇ ਇਸ ਖਜ਼ਾਨੇ ਨੂੰ ਸੰਭਾਲਿਆ, ਉਹਦਾ ਬਕਾਇਦਾ ਜਿਹੜਾ ਨਾਮ ਹੈ ਇੰਡੀਆ ਬੁੱਕ ਆਫ ਵਰਲਡ ਦੇ ਵਿੱਚ ਰਿਕਾਰਡ ਦੇ ਵਿੱਚ ਦਰਜ ਹੈ। ਸੰਗੀਤ ਪ੍ਰੇਮੀਆਂ ਲਈ ਬੜੀ ਖਾਸ ਵੀਡੀਓ ਹੈ, ਧਿਆਨ ਨਾਲ ਇਹ ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਤੁਹਾਨੂੰ ਇਸ ਜਗ੍ਹਾ ਤੇ ਹਰ ਸਿੰਗਰ ਦੇ ਹਰ ਗੀਤ, ਹਿੰਦੀ ਪੰਜਾਬੀ ਫਿਲਮ ਇੰਡਸਟਰੀ ਦੇ ਹਰ ਤਰ੍ਹਾਂ ਦੇ ਤੁਹਾਨੂੰ ਗੀਤ ਮਿਲ ਜਾਣਗੇ, ਚਾਹੇ ਉਹ ਗਜ਼ਲਾਂ ਹੋਣ, ਚਾਹੇ ਜੋ ਮਰਜ਼ੀ ਹੋ ਜਾਏ, ਤੁਹਾਨੂੰ ਇਹ ਸਾਰਾ ਇਸ ਲਾਇਬ੍ਰੇਰੀ ਦੇ ਵਿੱਚ ਮਿਲੂਗਾ। ਸ਼ਾਇਦ ਭਾਰਤ ਦੀ ਇਹ ਇਕਲੌਤੀ ਤੁਹਾਨੂੰ ਲਾਇਬ੍ਰੇਰੀ ਮਿਲੂਗੀ। ਜਿਸ ਸ਼ਖਸ ਨੇ ਇਹਨੂੰ ਸੰਭਾਲ ਕੇ ਰੱਖਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿੰਨਾ ਕੁ ਇਹਨਾਂ ਨੂੰ ਸਮਾਂ ਲੱਗਿਆ ਇਸ ਖਜ਼ਾਨੇ ਨੂੰ ਸੰਭਾਲਣ ਲਈ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ।
ਅੱਛਾ ਭਾਜੀ, ਤੁਹਾਡੀ ਲਾਇਬ੍ਰੇਰੀ ਦੇ ਵਿੱਚ ਪਹੁੰਚੇ ਹਾਂ, ਬੜਾ ਤੁਸੀਂ ਇੱਕ ਕਹਿ ਲਈਏ ਸੰਗੀਤ ਦਾ ਬੜਾ ਇੱਕ ਖਜ਼ਾਨਾ ਸੰਭਾਲ ਕੇ ਬੈਠੇ ਹੋ।
ਹਾਂਜੀ।
ਆ ਮੇਰੇ ਹੱਥ ਦੇ ਵਿੱਚ ਰਿਕਾਰਡ, ਆਪਾਂ ਆਫ the record ਗੱਲ ਕਰ ਰਹੇ ਸੀਗੇ, ਉੱਨੀ ਸੌ ਬੱਤੀ ਦਾ ਇਹ ਤੁਸੀਂ ਰਿਕਾਰਡ ਸੰਭਾਲੀ ਬੈਠੇ ਹੋ। ਇਸ ਤੋਂ ਬਾਅਦ ਤੁਹਾਡੀ ਲਾਇਬ੍ਰੇਰੀ ਦੇ ਵਿੱਚ ਅਸੀਂ ਦੇਖੇ ਆ ਬੜੇ ਪੁਰਾਣੇ ਪੁਰਾਣੇ ਰਿਕਾਰਡ ਨੇ। ਕਿੰਨਾ ਕੁ ਤੁਹਾਨੂੰ ਸਮਾਂ ਲੱਗਿਆ ਇਹਨੂੰ ਜਿਹੜਾ ਹੈਗਾ ਸੰਭਾਲਣ ਦੇ ਵਿੱਚ?
ਇਹ ਮੈਂ ਉੱਨੀ ਸੌ ਛਿਆਸੀ ਤੋਂ ਸ਼ੁਰੂ ਕੀਤਾ ਸੀਗਾ, ਅੱਜ ਮੈਨੂੰ ਤੀਹ ਪੈਂਤੀ ਸਾਲ ਹੋ ਗਏ ਇਹ ਕਲੈਕਸ਼ਨ ਕਰਦੇ ਹੋਏ, ਅਤੇ ਲਾਇਬ੍ਰੇਰੀ ਦੇ ਵਿੱਚ ਅੱਠ ਹਜ਼ਾਰ ਤੋਂ ਵੱਧ ਕੈਸਟਾਂ ਅਤੇ ਰਿਕਾਰਡ ਤੇਈ ਸੌ ਦੇ ਕਰੀਬ ਰਿਕਾਰਡ ਹੈ, ਪੰਜਾਬੀ, ਹਿੰਦੀ, ਗਜ਼ਲਾਂ ਦਾ ਸਾਰਾ ਮਿਲਾ ਕੇ, ਔਰ ਅਤੇ ਤਿੰਨ ਲੱਖ ਤੋਂ ਉੱਤੇ ਗਾਣਾ ਮੇਰਾ ਜਿਹੜਾ ਹੈਗਾ ਆਡੀਓ ਵੀਡੀਓ ਮੈਂ ਕੰਪਿਊਟਰ 'ਚ ਡਿਜੀਟਲ ਕਰਨ 'ਚ ਘੱਟੋ ਘੱਟ ਮੇਰੇ ਬਾਈ ਸਾਲ ਲੱਗ ਗਏ। ਔਰ ਮੈਂ ਦਿਨ ਰਾਤ ਕਰਕੇ ਸਾਰਾ ਗਾਣਾ ਡਿਜੀਟਲ ਕੀਤਾ ਹੈਗਾ।
ਅੱਛਾ।
ਅਤੇ ਡਿਜੀਟਲ ਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਮੇਰੇ ਰਿਕਾਰਡ ਤਾਂ ਕਾਫੀ ਬਣਦੇ ਨੇ, ਬਟ ਮੈਂ ਹਜੇ ਪਹਿਲਾ ਰਿਕਾਰਡ, ਦੋ ਰਿਕਾਰਡ ਦਰਜ ਕਰਾਏ ਨੇ, ਜਿਹਦੇ 'ਚ ਹਿੰਦੁਸਤਾਨ ਦੀਆਂ ਜਿੰਨੀਆਂ ਹੁਣ ਤੱਕ ਫਿਲਮਾਂ ਬਣੀਆਂ, ਸਾਢੇ ਗਿਆਰਾਂ ਹਜ਼ਾਰ ਫਿਲਮਾਂ ਦੇ ਪਝੱਤਰ ਹਜ਼ਾਰ ਗਾਣੇ ਮੇਰੇ ਕੋਲ ਹੈ।
ਹੂੰ
ਸਾਢੇ ਗਿਆਰਾਂ ਹਜ਼ਾਰ ਫਿਲਮ ਫਿਲਮਾਂ ਦੇ, ਹਾਂ ਹਾਂਜੀ, ਸਿਰਫ ਹਿੰਦੀ ਫਿਲਮਾਂ ਦੇ ਪਝੱਤਰ ਹਜ਼ਾਰ ਗਾਣੇ ਹੈ।
ਸਾਢੇ ਗਿਆਰਾਂ ਹਜ਼ਾਰ ਹਿੰਦੀ ਫਿਲਮਾਂ ਦੇ। ਅੱਛਾ।
ਇਹ ਸਭ ਤੋਂ ਵੱਧ ਕਲੈਕਸ਼ਨ ਹੈ ਮੇਰੇ ਕੋਲ, ਇਹ ਮੇਰਾ ਚੈਲੰਜ ਹੈ, ਮੇਰਾ ਨਾਮ ਇਸ ਕਰਕੇ।
ਹੂੰ
ਸੈਕਿੰਡ, ਜਿਹੜੇ ਸਾਡੇ ਹੁਣੇ ਇੰਟਰਨੈਸ਼ਨਲ ਸਿੰਗਰ ਜਿਹੜੇ ਡੈਥ ਹੋਈ ਹੈ, ਕਤ- ਕਤਲ ਹੋਇਆ ਸੀ, ਸਿੱਧੂ ਮੂਸੇਵਾਲੇ ਦੀ ਗੱਲ ਕਰ ਰਿਹਾ ਸਰ।
ਜੀ।
ਇਹਨਾਂ ਦੇ ਜੇ ਕਿਸੇ ਆਮ ਬੰਦੇ ਨੂੰ ਕਹੇ ਨਾ ਵੀ ਪੰਜਾਹ ਗਾਣੇ ਗਿਣਾ ਕੇ ਦਿਖਾ, ਤਾਂ ਗਿਣਾ ਨਹੀਂ ਸਕਦਾ।
ਅੱਛਾ।
ਤਾਂ ਮੇਰੇ ਕੋਲ ਸਰ ਦੋ ਸੌ ਅਠਾਹਠ ਗਾਣੇ ਉਹਨਾਂ ਦੇ ਮੇਰੇ ਕੋਲ ਪਏ ਆ।
ਸਿੱਧੂ ਮੂਸੇਵਾਲੇ ਦੇ ਦੋ ਸੌ ਅਠਾਹਠ ਗਾਣੇ ਗਾਏ ਹੋਏ ਔਰ ਲਿਖੇ ਹੋਏ ਉਹਨਾਂ ਦੇ।
ਹਾਂ, ਸਾਰਾ ਕੁਝ ਮੇਰੇ ਕੋਲ ਪਿਆ, ਹਾਂਜੀ।
ਠੀਕ ਹੈ।
ਅਤੇ ਔਰ ਮੈਂ ਇਹ ਜਦੋਂ ਇਹਨਾਂ ਦੇ ਡੈਥ ਤੋਂ ਬਾਅਦ, ਵੈਸੇ ਮੇਰੇ ਕੋਲ ਹਰ ਸਿੰਗਰ ਦੇ ਆ, ਪਰ ਮੈਂ ਇਹਨਾਂ ਦਾ ਖਾਸ ਰਿਕਾਰਡ ਪਹਿਲਾਂ ਦਰਜ ਕਰਾਇਆ ਕਿ ਸਾਰੀ ਦੁਨੀਆ ਨੂੰ ਇਹਦੇ ਨਾਲ ਪਿਆਰ ਹੋ ਗਿਆ ਸੀ, ਬੱਚਾ ਬੱਚਾ ਇਹਨਾਂ ਦਾ ਦੀਵਾਨਾ ਸੀਗਾ ਅਤੇ ਅਸੀਂ ਵੀ ਇਹਨਾਂ ਦੇ ਦੀਵਾਨੇ ਬਣ ਗਏ ਵੀ ਯਾਰ ਛੋਟੀ ਉਮਰ 'ਚ ਕਿੰਨਾ ਨਾਮ ਖੱਟਿਆ ਨਾ, ਬੰਦਾ ਚਲਾ ਗਿਆ, ਬੜਾ ਦੁੱਖ ਹੋਇਆ। ਤਾਂ ਮੈਂ ਇਹਦੇ ਦੋ ਸੌ ਅਠਾਹਠ ਗਾਣੇ ਮੈਂ ਕਦੇ ਇਹਨਾਂ ਦੇ ਮਾਤਾ ਪਿਤਾ ਨੂੰ ਵੀ ਭੇਟ ਕਰਕੇ ਆਵਾਂਗਾ, ਤਾਂ ਉਹ ਮੇਰੀ ਲਾਇਬ੍ਰੇਰੀ ਦੇ ਵਿੱਚ ਹੈ ਜੀ।
ਲਾਇਬ੍ਰੇਰੀ ਦੇ ਵਿੱਚ, ਠੀਕ ਹੈ।
ਹਾਂਜੀ
ਆਪਾਂ ਨਾ ਦਰਸ਼ਕਾਂ ਨੂੰ ਦਿਖਾਣਾ ਚਾਹਾਂਗੇ, ਆਹ ਤਵਿਆਂ ਦਾ ਯੁੱਗ ਹੁੰਦਾ ਸੀਗਾ, ਤਾਂ ਤੁਸੀਂ ਉਹ ਦਿਖਾ ਦਿਓ ਤਾਂ ਥੋੜਾ ਜ਼ਿਆਦਾ ਵਧੀਆ, ਸਾਨੂੰ ਇਹਦੀ ਪਤਾ ਨਹੀਂ ਸਿਸਟਮ।
ਹਾਂਜੀ, ਆ ਲਓ ਆ ਲਓ ਆ ਲਓ।
ਤੇ ਦਰਸ਼ਕੋ, ਇਹ ਤਵਿਆਂ ਦਾ ਯੁੱਗ ਹੁੰਦਾ ਸੀਗਾ। ਸ਼ਾਇਦ ਜਿਹੜੇ ਨਵੇਂ ਜਨਰੇਸ਼ਨ ਹੋਊਗੀ, ਸ਼ਾਇਦ ਹੋ ਸਕਦਾ ਉਹਨਾਂ ਨੂੰ ਨਾ ਪਤਾ ਹੋਵੇ, ਕਿਸੇ ਟਾਈਮ ਇਹ ਤਵਿਆਂ ਤੇ ਗੀਤ ਸੁਣੇ ਜਾਂਦੇ ਸੀਗੇ। ਗੱਲ ਕਰੀਏ ਤਕਰੀਬਨ ਪੈਂਤੀ ਤੋਂ ਚਾਲੀ ਸਾਲ ਸ਼ਾਇਦ ਮੈਨੂੰ ਲੱਗਦਾ ਪਿੱਛੇ ਚਲੇ ਜਾਈਏ, ਉਸ ਜ਼ਮਾਨੇ 'ਚ ਤਵਿਆਂ ਦਾ ਯੁੱਗ ਹੁੰਦਾ ਸੀਗਾ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਫਿਰ ਆਡੀਓ ਕੈਸਟਾਂ ਆਈਆਂ, ਸੀਡੀਆਂ ਬਾਰੇ ਮੇਰੇ ਖਿਆਲ 'ਚ ਸਾਰੇ ਹੀ ਜਾਣਦੇ ਨੇ। ਹੋਰ ਵੀ ਜਿਹੜੀ ਇਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਈ ਜਾਂਦੇ, ਨਾਲ ਨਾਲ ਕਲੈਕਸ਼ਨ ਪਈ ਹੈ ਤੁਹਾਡੀ ਸਕਰੀਨ ਤੇ, ਨਾਲ ਨਾਲ ਸ਼ਾਰਟ ਚੱਲ ਰਹੇ ਨੇ ਉਸ ਜ਼ਮਾਨੇ ਦੇ ਗਜ਼ਲਾਂ, ਪੰਜਾਬੀ ਫਿਲਮਾਂ ਦੇ ਗੀਤ। ਇਹ ਹਰਪਾਲ ਭਾਜੀ ਜਿਹੜੇ ਹੈਗੇ ਆ ਨਾਲ ਨਾਲ ਸਾਨੂੰ ਐਕਸਪਲੇਨ ਕਰਨਗੇ, ਦੱਸਣਗੇ। ਤੇ ਆਪਾਂ ਜੀ ਵਰਿੰਦਰ ਭਾਜੀ ਦੀ ਫਿਲਮਾਂ ਨੇ, ਤੇ ਆਪਾਂ ਦੇਖ ਰਹੇ ਹਾਂ ਇਹ ਕਿਹੜੇ ਸਿੰਗਰ ਦੇ ਨੇ?
ਹਾਂ। ਇਹ ਯੂਕੇ ਦਾ ਭਜੰਗੀ ਗਰੁੱਪ ਹੈ ਜੀ, ਜਿਵੇਂ ਹੀਰਾ ਗਰੁੱਪ ਸੀ ਨਾ, ਜਿਨ੍ਹਾਂ ਨੇ ਮਾਰ ਛੜੱਪਾ ਕਈ ਹੋ ਗਏ ਸੀ।
ਅੱਛਾ ਜੀ ਜੀ ਜੀ,
ਇਹ ਭਜੰਗੀ ਗਰੁੱਪ ਦਾ ਰਿਕਾਰਡ ਮਤਲਬ ਆਮ ਨਹੀਂ ਦੇਖਣ ਨੂੰ ਮਿਲਦਾ, ਮੇਰੇ ਕੋਲ ਪਿਆ ਹੈਗਾ।
ਅੱਛਾ ਅੱਛਾ।
ਹਾਂਜੀ
ਤੁਹਾਡੀ ਲਾਇਬ੍ਰੇਰੀ ਦੇ ਵਿੱਚ ਇੰਨਾ ਤੁਸੀਂ ਖਜ਼ਾਨਾ ਸੰਭਾਲਿਆ ਹੋਇਆ, ਤੁਸੀਂ ਦੱਸ ਰਹੇ ਤਕਰੀਬਨ ਤੇਈ ਸੌ ਤੋਂ ਵੱਧ ਰਿਕਾਰਡ ਨੇ।
ਹਾਂਜੀ ਹਾਂਜੀ।
ਇੰਨਾ ਸਮਾਂ ਤੁਹਾਨੂੰ ਇਹਨੂੰ ਇਕੱਠੇ ਕਰਨ 'ਚ ਕਿੰਨਾ ਕੁ ਸਮਾਂ ਲੱਗ ਗਿਆ ਫਿਰ ਤੁਹਾਨੂੰ?
ਤੀਹ ਨੱਬੇ ਬੱਤੀ ਸਾਲ ਹੋ ਗਏ, ਬੱਤੀ ਪੈਂਤੀ ਹੋ ਗਏ, ਪੈਂਤੀ ਸਾਲ ਹੋ ਗਏ।
ਬੱਤੀ ਸਾਲ। ਅੱਛਾ, ਇੰਨਾ ਫਿਰ ਖਜ਼ਾਨਾ ਲੱਭ ਕੇ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ? ਇੱਕ ਇਕੱਠਾ ਕਰਨਾ ਬਹੁਤ ਔਖਾ ਅੱਜ ਦੇ ਸਮੇਂ 'ਚ ਤਾਂ। ਰਿਕਾਰਡ ਮੈਨੂੰ ਦੇਖੇ ਨੂੰ, ਖੁਦ ਨੂੰ ਵੀ ਦੇਖੇ ਨੂੰ ਬੜੇ ਟਾਈਮ ਬਾਅਦ ਦੇਖੇ।
ਪੰਜਾਬ ਦਾ ਕੋਈ ਸ਼ਹਿਰ ਨਹੀਂ ਛੱਡਿਆ ਜੀ, ਦਿੱਲੀ ਤੱਕ ਵੀ ਗਏ ਆ, ਚੰਡੀਗੜ੍ਹ, ਦਿੱਲੀ, ਅਦਰ ਸਟੇਟਾਂ ਤੱਕ ਵੀ ਗਏ ਆ ਉਦੋਂ ਜਦੋਂ ਲੱਭਣ ਜਾਈਦਾ ਸੀ।
ਅੱਛਾ
ਪੰਜਾਬ ਦਾ ਤਾਂ ਸ਼ਾਇਦ ਕੋਈ ਹੋਈ ਸ਼ਹਿਰ ਛੱਡਿਆ ਹੋਵੇ, ਹਰ ਸ਼ਹਿਰ 'ਚ ਜਾ ਕੇ ਲੱਭ ਕੇ ਲਿਆਉਂਦੇ ਨੇ।
ਅੱਛਾ।
ਅਤੇ ਦਿੱਲੀ ਤੱਕ ਵੀ ਗਏ ਜੀ ਲੱਭਣ ਵਾਸਤੇ। ਅਤੇ
ਇਹ ਹੁਣ ਆ ਤੁਹਾਡੀ ਲਾਇਬ੍ਰੇਰੀ 'ਚ ਆਪਾਂ ਰਿਕਾਰਡ ਦੇਖ ਰਹੇ, ਕਿਹੜੇ ਕਿਹੜੇ ਸਿੰਗਰ ਦੇ ਨੇ, ਕਿਹੜੇ ਕਿਹੜੇ ਹੋਰ?
ਜਿੰਨੇ ਉੱਨੀ ਸੌ ਬੱਤੀ ਤੋਂ ਲੈ ਕੇ ਹੁਣ ਤੱਕ ਆਪਣਾ ਅੱਸੀ ਤੱਕ ਜਿੰਨੇ ਵੀ ਸਿੰਗਰ, ਚਾਹੇ ਲਤਾ ਜੀ ਹੈ, ਰਫੀ ਹੈ, ਕਿਸ਼ੋਰ ਹੈ, ਤਲਤ ਮਹਿਮੂਦ ਹੈ, ਹਿੰਮਤ ਹੈ, ਕੇ ਐਲ ਸਹਿਗਲ ਹੈ, ਸੁਰੱਈਆ, ਸ਼ਮਸ਼ਾਦ, ਜਿੰਨੇ ਵੀ ਗਾਇਕ ਹੋਏ ਨੇ ਆਪਣੇ ਕੋਲ ਸਾਰੇ ਹੀ ਗਾਇਕਾਂ ਦੇ ਆ।
ਹੂੰ ਹੂੰ
ਆਪਾਂ ਨੂੰ ਨਾਂ ਲੈਣੇ ਥੱਕ ਜਾਂਗੇ ਵੀ ਇੰਨੇ ਗਾਇਕ, ਪਰ ਆਪਣੇ ਕੋਲ ਜਿੰਨੇ ਵੀ ਗਾਇਕ ਹੋਏ ਨੇ ਸਭ ਦੀ ਕਲੈਕਸ਼ਨ ਪਈ ਹੈ।
ਅੱਛਾ ਹੂੰ ਅੱਛਾ, ਉੱਨੀ ਸੌ ਚਾਰ ਦਾ ਆਪਾਂ ਦੱਸ ਰਹੇ ਸੀ ਕਿ ਉੱਨੀ ਸੌ ਚਾਰ 'ਚ ਪਹਿਲਾ ਗੀਤ ਫਿਰ ਕਿਹੜਾ ਆਇਆ ਸੀ?
ਹਾਂ,
ਉਹ ਵੀ ਤੁਸੀਂ ਅਸੀਂ ਸੁਣਿਆ ਕਿ ਸੰਭਾਲ ਕੇ ਬੈਠੇ ਹੋ।
ਉਦੋਂ ਨਾ ਗੋਹਰ ਜਾਨ ਸੀ ਸਾਡੀ ਇੰਡੀਆ ਦੀ ਪਹਿਲੀ ਗਾਇਕਾ ਪ੍ਰਾਈ ਪ੍ਰਾਈਵੇਟ।
ਅੱਛਾ ਜੀ,
ਗੋਹਰ ਜਾਨ ਦੇ ਮੇਰੇ ਕੋਲ ਇੱਕ ਸੌ ਉਨੱਤੀ ਗਾਣੇ ਪਏ।
ਅੱਛਾ।
ਹਾਂਜੀ,
ਤੇ ਇੰਨਾ ਫਿਰ ਖਜ- ਤੁਸੀਂ ਸੰਭਾਲ ਕੇ ਬੈਠੇ ਹੋ, ਇਹਨੂੰ ਤੁਹਾਨੂੰ ਯਾਦ ਕਿਵੇਂ ਰਹਿੰਦਾ ਵੀ ਮੇਰੇ ਕੋਲ ਆਹ ਗੀਤ ਆ ਗਿਆ, ਆਹ ਚਲਾ ਗਿਆ? ਉਹਦਾ ਰਿਕਾਰਡ ਰੱਖਣਾ ਹੀ ਬੜਾ ਮੁਸ਼ਕਲ ਹੋ ਜਾਂਦਾ ਹੋਣਾ ਫਿਰ।
ਮੈਂ ਸਾਰਾ ਨਾ ਆਪਣਾ ਜਿਹੜਾ ਰਿਕਾਰਡ ਹੈ ਸਰ, ਕੰਪਿਊਟਰ ਦੇ ਵਿੱਚ ਐਕਸਲ ਸ਼ੀਟ ਦੇ ਵਿੱਚ ਜਿੰਨੀਆਂ ਕੈਸਟਾਂ ਪਈਆਂ ਨੇ ਸਾਰੀਆਂ ਦੀ ਲਿਸਟ ਬਣਾਈ ਹੋਈ ਆ, ਸਾਰੇ ਰਿਕਾਰਡਾਂ ਦੀ ਲਿਸਟ ਬਣਾਈ ਆ, ਉਹ ਮੇਰੇ ਮੋਬਾਈਲ 'ਤੇ ਹੀ ਪਈ ਹੁੰਦੀ ਆ ਲਿਸਟ। ਜਦੋਂ ਮੈਂ ਕੋਈ ਪੁੱਛਦਾ ਵੀ ਆਹ ਕੈਸਟ ਹੈਗੀ, ਮੈਂ ਆਪਣੇ ਮੋਬਾਈਲ ਤੋਂ ਦੇਖ ਕੇ ਲਿਸਟ ਰੀਡ ਕਰਕੇ ਦੱਸ ਦੇਣਾ ਵੀ ਹਾਂ ਪਈ ਹੈ।
ਅਤੇ ਜਿਹੜੀ ਨਹੀਂ ਤਾਂ ਉਹ ਮੈਂ ਦੇਖ ਲੈਂਦਾ, ਫਿਰ ਮੈਂ ਪਰਚੇਜ਼ ਵੀ ਕਰਦਾ ਹੈ ਨਾ।
ਅੱਛਾ।
ਅਤੇ ਜਿੰਨਾ ਮੇਰਾ ਡਿਜੀਟਲ ਡਾਟਾ ਹੈ, ਸਾਰੀਆਂ ਦੀਆਂ ਮੇਰੀਆਂ ਲਿਸਟਾਂ ਬਣੀਆਂ ਪਈਆਂ, ਸਾਰੀਆਂ ਮੇਰੇ ਕੋਲ ਮੋਬਾਈਲ 'ਚ ਹੀ ਹੁੰਦੀਆਂ, ਮੇਰੇ ਜੇਬ 'ਚ ਹੀ ਹੁੰਦੀਆਂ ਹਮੇਸ਼ਾ।
ਹੂੰ
ਤਾਂ ਮੈਂ ਉਹ ਉੱਥੋਂ ਸਾਰਾ ਮੈਂ ਹਰ ਹਰ ਸਿੰਗਰ ਦੇ ਗਾਣਿਆਂ ਦੀ ਲਿਸਟਾਂ, ਹਰ ਫਿਲਮ ਦੇ ਗਾਣੇ ਦੀ ਲਿਸਟਾਂ, ਸਭ ਕੁਛ ਸਾਰਾ ਜਿਹੜਾ ਗਾਣਾ ਡਿਜੀਟਲ ਕੀਤਾ ਨਾ, ਉਹਨਾਂ ਦੀਆਂ ਮੈਂ ਲਿਸਟਾਂ ਵੀ ਕੰਪਾਈਲ ਕੀਤੀਆਂ ਹੋਈਆਂ।
ਅੱਛਾ।
ਹਾਂਜੀ, ਪੀ ਡੀ ਐਫ ਫਾਈਲਾਂ ਬਣਾਈਆਂ ਹੋਈਆਂ ਅਤੇ ਵਰਡ ਫਾਈਲ, ਸਾਰਾ ਡਾਟਾ ਕੰਪਾਈਲ ਕੀਤਾ ਹੋਇਆ, ਪਤਾ ਲੱਗ ਜਾਂਦਾ ਮੈਂ ਸਾਰਾ ਗਾਣਾ ਕੰਪਿਊਟਰ 'ਤੇ ਕੀਤਾ
ਤੇ ਵੀਡੀਓ ਵਗੈਰਾ ਵੀ ਤੁਸੀਂ ਆਪਣੀ ਉਹ ਵੀ ਤੁਸੀਂ ਕਲੈਕਸ਼ਨ ਸੰਭਾਲ ਕੇ ਰੱਖੀ ਹੈ ਫਿਰ ਸਾਰੀ?
ਰਿਹਾ। ਜਿੰਨੀਆਂ ਪਿਛਲੇ ਵੀਹ ਸਾਲਾਂ 'ਚ, ਪੱਚੀ ਸਾਲਾਂ 'ਚ ਵੀ ਸੀ ਡੀਜ਼ ਆਈਆਂ, ਡੀ ਵੀ ਡੀ ਆਈਆਂ, ਫਿਲਮਾਂ ਨਿਕਲੀਆਂ ਨੇ ਵੱਖ-ਵੱਖ ਕੰਪਨੀ ਦੀਆਂ, ਉਹ ਮੈਂ ਆਪਣੇ ਯਾਰਾਂ ਦੋਸਤਾਂ ਤੋਂ, ਦੁਕਾਨਾਂ ਤੋਂ ਕਿਰਾਏ 'ਤੇ ਲਿਆ ਕੇ ਜਾਂ ਯਾਰਾਂ ਦੋਸਤਾਂ ਦੀ ਹੈਲਪ ਨਾਲ ਉਹਨਾਂ ਦੇ ਵੀਡੀਓ ਫਿਲਮਾਂ ਦੇਖ ਕੇ ਨਾ ਕੰਪਿਊਟਰ 'ਤੇ ਆਪ ਉਹਨਾਂ ਦੇ ਵੀ ਸੀ ਡੀ ਕੱਟ ਰਾਹੀਂ ਗਾਣੇ ਕੱਟ ਕੇ ਆਪ ਟਾਈਟਲ ਦੇ ਕੇ ਘੱਟੋ ਘੱਟ ਪੰਜ ਕੁ ਹਜ਼ਾਰ ਤੋਂ ਵੱਧ ਫਿਲਮਾਂ ਦੇ, ਪੰਜਾਬੀ ਅਤੇ ਹਿੰਦੀ ਫਿਲਮਾਂ ਦੇ ਗਾਣੇ ਮੈਂ ਖੁਦ ਫਿਲਮਾਂ ਦੇਖ ਕੇ ਕੱਟ ਕੇ ਆਪਣੇ ਹਾਰਡ ਡਿਸਕਾਂ 'ਚ ਸਟੋਰ ਕੀਤੇ ਹੋਏ ਨੇ।
ਜੀ। ਅੱਛਾ। ਮੈਨੂੰ ਲੱਗਦਾ ਹੈ ਕਿ ਸ਼ਾਇਦ ਜਿਹੜੇ ਸਿੰਗਰਾਂ ਨੇ ਗੀਤ ਗਾਏ ਹੋਣ, ਮੈਨੂੰ ਲੱਗਦਾ ਨਹੀਂ ਵੀ ਉਹਨਾਂ ਨੇ ਵੀ ਸ਼ਾਇਦ ਸੰਭਾਲ ਕੇ ਰੱਖੇ ਹੋਣ। ਮੈਨੂੰ ਲੱਗਦਾ ਕਿ ਤੁਹਾਡੇ ਕੋਲ ਅਪਰੋਚ ਤਾਂ ਕਰਦੇ ਹੀ ਹੋਣਗੇ ਵੀ ਸਾਨੂੰ ਗੀਤ ਦੇ ਦਿਓ, ਸਾਡੇ ਕੋਲ ਮਿਸਪਲੇਸ ਹੋ ਗਿਆ।
ਹਾਂਜੀ, ਮੇਰੇ ਕੋਲ ਜਿਹੜੇ ਸੰਗੀਤ ਪ੍ਰੇਮੀ ਹੈ ਨਾ ਜਿੰਨੇ ਵੀ, ਉਹ ਬੜੇ ਅਪਰੋਚ ਕਰਦੇ ਆ ਵੀ ਕਈ ਵਾਰ ਗਾਣਾ ਨਹੀਂ ਮਿਲਦਾ ਹੈਗਾ ਨਾ, ਵੀ ਮੇਰੇ ਕੋਲ ਜ਼ਰੂਰ ਹੁੰਦਾ।
ਜੀ। ਹੂੰ ਹੂੰ ਅੱਛਾ, ਆਪਾਂ ਨੂੰ YouTube ਤੇ ਮੈਨੂੰ ਨਹੀਂ ਲੱਗਦਾ ਇਹ ਸਾਰਾ ਕੁਝ ਅਵੇਲੇਬਲ ਹੋਊਗਾ।
ਨਾ ਨਾ, YouTube 'ਤੇ ਹੈ ਤਾਂ ਚਲੋ ਆਪਾਂ ਮੰਨਦੇ ਹਾਂ ਬਹੁਤ ਕੁਛ ਹੈ, ਪਰ ਮੇਰਾ ਚੈਲੰਜ ਹੈ, ਮੈਂ ਸੌ ਫਿਲਮਾਂ ਦੀ ਵੀ ਲਿਸਟ, ਪੰਜ ਸੌ ਫਿਲਮਾਂ ਦੀ ਮੈਂ ਲਿਸਟ ਤੁਹਾਨੂੰ ਬਣਾ ਕੇ ਦੇ ਸਕਦਾ ਵੀ YouTube ਤੋਂ ਲੱਭ ਲਓ, ਲੱਭਣਗੇ ਨਹੀਂ ਗਾਣੇ।
ਹੂੰ ਅੱਛਾ, ਠੀਕ ਹੈ। ਤਾਂ ਦੱਸ ਰਹੇ ਨੇ ਕਿ YouTube ਤੇ ਤੁਹਾਨੂੰ ਇਹ ਨਹੀਂ ਮਿਲੂਗਾ, ਲੇਕਿਨ ਇੱਥੇ ਲਾਇਬ੍ਰੇਰੀ ਦੇ ਵਿੱਚ ਸਾਰਾ ਕੁਝ ਮਿਲੂਗਾ। ਬਕਾਇਦਾ ਦੱਸ ਰਹੇ ਨੇ ਕਿ ਇਹਨਾਂ ਨੇ ਐਕਸਲ ਮੇਨਟੇਨ ਕੀਤੀ ਹੈ, ਪ੍ਰੋਪਰ ਇੱਕ ਸ਼ਡਿਊਲ ਬਣਾਇਆ ਹੋਇਆ, ਇੱਕ ਉਹਨੂੰ ਪ੍ਰੋਫੈਸ਼ਨਲੀ ਤਰੀਕੇ ਨਾਲ ਜੇ ਗੱਲ ਕਰੀਏ, ਪ੍ਰੋਫੈਸ਼ਨਲੀ ਤਰੀਕੇ ਨਾਲ ਉਹਨੂੰ ਸੰਭਾਲ ਕੇ ਰੱਖਿਆ ਕਿ ਤਾਂ ਕਿ ਹਰੇਕ ਚੀਜ਼ ਜਿਹੜੀ ਲੱਭਣੀ ਸੌਖੀ ਹੋਵੇ। ਆ ਕੰਪਿਊਟਰ ਦੇਖ ਰਹੇ ਨੇ ਭਾਜੀ, ਸਾਨੂੰ ਆਪਰੇਟ ਕਰਕੇ ਵੀ ਇਹ 'ਚ ਦਿਖਾਣਗੇ ਕਿ ਕਿਸ ਤਰ੍ਹਾਂ ਇਹਨਾਂ ਨੇ ਸਿਸਟਮ ਵਾਈਜ਼ ਰੱਖਿਆ ਹੈ ਤਾਂ ਕਿ ਜਿਹੜੀ ਕਲੈਕਸ਼ਨ ਹੈ ਉਹ ਡਬਲ ਤੁਹਾਡੇ ਕੋਲ ਨਾ ਪਹੁੰਚੇ। ਇਹ ਕੰਪਿਊਟਰ ਦੇ ਵਿੱਚ ਸਾਰਾ ਡਾਟਾ ਇਹਨਾਂ ਨੇ ਰੱਖਿਆ, ਆਡੀਓ ਔਰ ਵੀਡੀਓ ਦੋਨਾਂ ਦਾ ਹੀ। ਬਕਾਇਦਾ ਤਵੇ ਵੀ ਰੱਖੇ ਹੋਏ ਨੇ। ਹਰੇਕ ਫਿਲਮ ਉੱਨੀ ਸੌ ਚਾਰ ਤੋਂ ਲੈ ਕੇ ਜਿਹੜੀ ਪਹਿਲੀ ਪਹਿਲਾ ਗੀਤ ਰਿਕਾਰਡ ਹੋਇਆ ਸੀਗਾ ਜਾਂ ਉੱਨੀ ਸੌ ਬੱਤੀ ਦੇ ਵਿੱਚ ਤਵਿਆਂ ਵਾਲਾ ਯੁੱਗ ਆਇਆ ਸੀਗਾ, ਉਹ ਇੱਥੇ ਤੁਹਾਨੂੰ ਕਲੈਕਸ਼ਨ ਮਿਲੂਗੀ। ਸ਼ਾਇਦ ਭਾਰਤ ਦੇ ਵਿੱਚ ਇਦਾਂ ਦੀ ਕਲੈਕਸ਼ਨ ਤੁਹਾਨੂੰ ਕਿਤੇ ਹੋਰ ਦੇਖਣ ਨੂੰ ਮਿਲੂਗੀ। ਹਰਪਾਲ ਸਿੰਘ ਸੋਢੀ ਜਿਹੜੇ ਹੈਗੇ ਨੇ, ਇਹਨਾਂ ਕੋਲ ਤੁਹਾਨੂੰ ਸਾਰੀ ਕਲੈਕਸ਼ਨ ਮਿਲੂਗੀ। ਆ ਹੋਰ ਆਹ ਦੇਖੋ ਤੁਸੀਂ, ਤੁਹਾਡੀ ਸਕਰੀਨ ਤੇ ਤੁਹਾਨੂੰ ਦਿਖ ਰਿਹਾ ਕਿ ਬਕਾਇਦਾ ਇਹਨਾਂ ਨੇ ਲਿਸਟ ਮਿੰਟ।
ਫਿਲਮ ਦਾ ਨਾਂ, ਕੰਪਨੀ ਦਾ ਨਾਂ, ਇਹਦੇ ਵਿੱਚ ਜਿੰਨੇ ਰਿਕਾਰਡ ਨੇ ਉਹਨਾਂ ਦੇ ਆਪਾਂ ਐਕਸਲ ਸ਼ੀਟ ਦੇ ਵਿੱਚ ਕਿਹੜੀ ਕਿਹੜੀ ਫਿਲਮ ਦਾ ਰਿਕਾਰਡ ਪਿਆ, ਵਿਦ ਕਵਰ ਪਿਆ ਕਿਹੜੀ ਕੰਪਨੀ ਦਾ ਨਾ, ਤਾਂ ਈ ਪੀ ਕਿਹੜੀ ਕਿਹੜੀ ਫਿਲਮ ਦਾ ਪਿਆ, ਵਿਦ ਕਵਰ ਕਿਹੜੀ ਕੰਪਨੀ ਦਾ, ਕੰਪਨੀ ਦੇ ਨਾਂ ਵੀ ਲਿਖੇ ਨੇ ਵੀ ਕਿਹਦੇ 'ਤੇ ਪਿਆ, ਇਹ ਸਾਰਾ ਨਾ ਲਾਈਨ ਲਿਸਟਿੰਗ ਕੀਤਾ ਹੋਇਆ ਸਾਰਾ।
ਹਾਂਜੀ। ਅੱਛਾ ਅੱਛਾ। ਹੂੰ
ਇੱਦਾਂ ਹੀ ਇਹ ਪੰਜਾਬੀ ਫਿਲਮਾਂ ਦੀ ਰਿਕਾਰਡ ਨੇ, ਕਿਹੜੀ ਕਿਹੜੀ ਫਿਲਮ ਦਾ ਰਿਕਾਰਡ ਪਿਆ, ਠੀਕ ਹੈ ਜੀ, ਉਹ ਸਾਰਾ ਪਿਆ ਹੈਗਾ। ਭੰਗੜਾ ਦਾ, ਠੀਕ ਹੈ ਜੀ, ਆਹ ਸਾਰਾ ਇਹ ਪੰਜਾਬੀ ਫਿਲਮਾਂ। ਇਸ ਤੋਂ ਬਾਅਦ ਗਜ਼ਲਾਂ ਵੀ ਆਪਣੇ ਕੋਲ ਦੇਖੋ, ਗਜ਼ਲ ਸਾਰੀਆਂ ਕਿਹੜੀਆਂ ਕਿਹੜੀਆਂ ਗਜ਼ਲਾਂ ਪਈਆਂ, ਜਗਜੀਤ ਸਿੰਘ ਦੇ ਸਾਰੀਆਂ ਗਜ਼ਲਾਂ ਆ, ਸਾਰੇ ਰਿਕਾਰਡ ਪਏ ਨੇ, ਕਿਹੜੀ ਕੰਪਨੀ 'ਚ ਪਏ ਨੇ ਅਤੇ ਆਹ ਨਾਮ ਵੀ ਲਿਖੇ ਹੋਏ ਨੇ ਸਾਰੇ।
ਅੱਛਾ, ਤੇ ਇੱਕ ਤੁਸੀਂ ਸਾਨੂੰ ਵੀਡੀਓ ਦਿਖਾ ਰਹੇ ਸੀਗੇ ਕਿ ਫਿਲਮਾਂ ਦੀ ਕਲੈਕਸ਼ਨ ਵੀ ਤੁਸੀਂ ਸੰਭਾਲ ਕੇ ਬੈਠੇ ਹੋਏ ਹੋ।
ਹਾਂਜੀ। ਹਾਂਜੀ ਆ ਹਾਂਜੀ, ਉਹ ਹੈ ਇਸ ਤਰ੍ਹਾਂ ਹੈਗਾ ਵੀ ਜਿਹੜੀਆਂ ਫਿਲਮਾਂ ਦੇ ਗਾਣੇ ਕੱਢੇ ਹੋਏ ਨੇ, ਆ ਸਾਰੇ ਵੀਡੀਓ ਗਾਣੇ ਨੇ, ਅਕੇਲੇ ਹਮ ਅਕੇਲੇ ਤੁਮ, ਆਸ਼ਿਕ ਅਵਾਰਾ, ਆਸ਼ਕੀ ਫਿਲਮ ਹੋਈ ਹੈ ਨਾ, ਜਿਹੜੀ ਵੀ ਆ ਫਿਲਮਾਂ ਦੇ ਨਾਮ ਨੇ।
ਤੇ ਹਾਂਜੀ ਜੀ,
ਆ ਦੇਖੋ ਕਿੰਨੀਆਂ ਫਿਲਮਾਂ ਦੇ ਨਾਮ ਨੇ ਜਿਨ੍ਹਾਂ ਦੇ ਆਪਾਂ ਗਾਣੇ ਸਾਰਿਆਂ ਦੇ ਉਹ ਕੱਢੇ ਹੋਏ ਨੇ, ਵੀਡੀਓ ਮੈਂ ਖੁਦ ਕੱਢੇ ਹੋਏ ਨੇ ਸਾਰੇ। ਇਹ ਇਹ ਖੁਦ ਟਾਈਟਲ ਦੇ ਕੇ ਆਪ ਸਾਰਾ ਕੀਤਾ ਹੋਇਆ ਕੰਪਾਈਲ ਸਾਰਾ।
ਤੇ ਬਲੈਕ ਐਂਡ ਵਾਈਟ ਵੀ ਤੁਹਾਡੇ ਕੋਲ ਹੈਗਾ, ਉਹ ਵੀ ਆਪਾਂ ਦਰਸ਼ਕਾਂ ਨੂੰ ਦਿਖਾਉਣਾ ਚਾਹਾਂਗੇ
ਹਾਂਜੀ, ਆਹ ਦੇਖੋ ਜਿੰਨੀਆਂ ਬਲੈਕ ਐਂਡ ਵਾਈਟ ਫਿਲਮਾਂ ਨਿਕਲੀਆਂ, ਜਿੰਨੀਆਂ ਵੀ ਬਲੈਕ ਐਂਡ ਵਾਈਟ ਫਿਲਮਾਂ ਨਿਕਲੀਆਂ ਉੱਨੀ ਸੌ ਸੱਠ ਤੋਂ ਪਹਿਲਾਂ ਦੀਆਂ, ਸਾਰਾ ਦੇਖੋ ਡਾਟਾ ਹੈ ਨਾ ਸਾਰਾ।
ਜੀ।
ਇਹ ਫਿਲਮਾਂ, ਫਿਰ ਇਹ ਤੋਂ ਬਾਅਦ ਬੀ ਫਿਲਮਾਂ ਸ਼ੁਰੂ ਹੋ ਜਾਣਗੀਆਂ ਨਾ, ਬੀ ਤੋਂ ਬਾਅਦ ਸੀ ਹੋ ਜਾਣਗੀਆਂ, ਸੀ ਵਾਲੀਆਂ ਆ ਜਾਣਗੀਆਂ, ਫਿਰ ਸੀ ਤੋਂ ਡੀ ਐਂਡ ਤੱਕ ਹੈ ਜੀ। ਆਹ ਦੇਖੋ ਜ਼ੈਡ ਤੱਕ ਆ ਦੇਖੋ ਦਿਖਾਉਂਦੇ
ਅੱਛਾ, ਫਿਲਮਾਂ ਦੀ ਕਿੰਨੀ ਕੁ ਕਲੈਕਸ਼ਨ ਪਈ ਹੈ ਫਿਰ ਤੁਹਾਡੇ ਕੋਲ?
ਪੰਜ ਹਜ਼ਾਰ ਤੋਂ ਉੱਤੇ ਫਿਲਮਾਂ।
ਪੰਜ ਹਜ਼ਾਰ ਤੋਂ ਉੱਤੇ ਫਿਲਮਾਂ।
ਹਾਂਜੀ
ਅੱਛਾ, ਇਹਦੀ ਵੀ ਤੁਸੀਂ ਬਕਾਇਦਾ ਹਰ ਚੀਜ਼ ਦੀ ਤੁਸੀਂ ਬਕਾਇਦਾ ਜਿਹੜੀ ਐਕਸਲ ਮੇਨਟੇਨ ਕੀਤੀ ਹੋਈ ਹੈ।
ਬਿਲਕੁਲ, ਹਾਂਜੀ।
ਹੂੰ
ਅਤੇ ਜਿਹੜਾ ਆਪਣਾ ਰਿਕਾਰਡ ਦਰਜ ਹੋਇਆ ਜੀ ਆਹ ਹੋਇਆ ਵੀ ਆਹ ਸਾਰੇ ਨਾ ਆਪਣੇ ਕੋਲ A to Z, ਇਹ ਨਾ ਮੈਂ ਫਿਲਮਾਂ ਦੇ ਉਹ ਨੇ ਫੋਲਡਰ ਬਣਾਏ ਹੋਏ ਵੀ ਏ 'ਤੇ ਫਿਲਮਾਂ ਇਹਦੇ 'ਚ ਨੇ, ਬੀ ਹੈ ਨਾ, ਜ਼ੈਡ ਤੱਕ। ਤਾਂ ਇਹਦੀ ਨਾ ਕੰਪੈਸਿਟੀ ਆਪਾਂ ਚੈੱਕ ਕਰਕੇ ਪਤਾ ਲੱਗ ਜਾਂਦਾ ਵੀ ਸਾਡੇ ਕੋਲ ਕਿੰਨੇ ਕਿੰਨੀਆਂ ਕੁ ਫਿਲਮਾਂ ਦੇ ਪਏ ਨੇ। ਅਤੇ ਆਹ ਦੇਖੋ ਨਾ ਜੀ, ਇੱਕ ਮਿੰਟ, ਇਹ ਆਪਣੇ ਕੋਲ ਇਹ ਗਿਣਤੀ ਹੋ ਰਹੀ ਹੈ ਜੀ, ਕੰਪਿਊਟਰ ਗਿਣਤੀ ਕਰ ਰਿਹਾ।
ਹਾਰਡ ਡਿਸਕ ਉਹ ਦੱਸ ਰਿਹਾ ਕਿੰਨੀ ਕਪੈਸਿਟੀ ਹੈ।
ਹਾਂ ਵੀ ਆਪਣੇ ਕੋਲ ਕਿੰਨੀਆਂ ਫਿਲਮਾਂ ਅਤੇ ਕਿੰਨੇ ਗਾਣੇ, ਇਹਦੀ ਹੁਣੇ ਕਾਊਂਟਿੰਗ ਆਊਗੀ ਤੁਹਾਡੇ ਸਾਹਮਣੇ, ਦੋ ਮਿੰਟ ਦੇ ਅੰਦਰ ਅੰਦਰ ਆ ਜਾਏਗੀ ਵੀ ਇੰਨੀਆਂ ਫਿਲਮਾਂ ਦੇ, ਹਿੰਦੀ ਫਿਲਮਾਂ ਦੇ ਆਪਣੇ ਕੋਲ ਇੰਨੇ ਗਾਣੇ ਨੇ।
ਠੀਕ ਹੈ
ਅਤੇ ਹੁਣੇ ਹੁਣ ਇਸ ਤੋਂ ਬਾਅਦ ਇੱਕ ਇਹ ਚੱਲ ਰਹੀ ਹੈ ਜੀ ਉਹਨਾਂ ਨੂੰ ਕਾਊਂਟਿੰਗ ਦੂਜੀ ਦਿਖਾਉਣਾ ਜੀ, ਜਿਹੜਾ ਆਪਣਾ ਦੂਜਾ ਰਿਕਾਰਡ ਦਰਜ ਹੋਇਆ ਹੈਗਾ ਸਿੱਧੂ ਮੂਸੇਵਾਲੇ ਦਾ।
ਜੀ।
ਆਹ ਹੈਗੀ ਮੇਰੇ ਕੋਲ ਪੰਜਾਬੀ, ਆ ਜਿੰਨੇ ਸਰ ਪੰਜਾਬੀ ਸਿੰਗਰ ਹੋਏ ਨੇ, ਜਿਹੜੇ ਮਰਜ਼ੀ ਸਿੰਗਰ ਦੀ ਸਰ ਬੋਲ ਦਿਓ, ਉਹਦੀ ਤੁਹਾਡੇ ਕੋਲ ਕਲੈਕਸ਼ਨ ਮੇਰੇ ਕੋਲ ਪਈ ਆ, ਦੇਖੋ ਸਾਰੇ ਜਿਹੜਾ ਮਰਜ਼ੀ ਬੋਲ ਦਿਓ।
ਅੱਛਾ, ਆਸਾ ਸਿੰਘ ਮਸਤਾਨਾ ਅਸੀਂ ਸੁਣਿਆ ਸੀ ਬਚਪਨ 'ਚ, ਅਸੀਂ ਅਕਸਰ ਸੁਣਦੇ ਸੀਗੇ, ਜਾਂ ਸੁਰਿੰਦਰ ਕੌਰ।
ਆ ਹਾਂਜੀ, ਆਹ ਦੇਖੋ ਆਸ਼ਾ, ਆਹ ਦੇਖੋ ਆਸ਼ਾ ਸਿੰਘ ਮਸਤਾਨਾ ਹੈ ਨਾ, ਇਹਦੀ ਆਹ ਸਾਰੀ ਕਲੈਕਸ਼ਨ ਪਈ ਹੈ ਜੀ। ਦੇਖੋ ਆਸ਼ਾ ਸਿੰਘ ਮਸਤਾਨਾ ਦੀ, ਹਾਂ ਆਹ ਦੇਖੋ ਇਹਦੇ ਆਹ ਗਾਣੇ ਆਸ਼ਾ ਸਿੰਘ ਮਸਤਾਨਾ ਦੇ।
ਅੱਛਾ
ਆਹ ਦੇਖੋ ਤੁਸੀਂ ਕਿਹਾ ਸੁਰਿੰਦਰ ਕੌਰ, ਆਹ ਲਓ ਮੈਂ ਤੁਹਾਨੂੰ ਸੁਰਿੰਦਰ ਕੌਰ ਲੈ ਚੱਲਦਾ।
ਜੀ,
ਸੁਰਿੰਦਰ ਕੌਰ, ਆਹ ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਠੀਕ ਹੈ ਜੀ। ਸੁਰਿੰਦਰ ਕੌਰ ਦੇ ਰੇਅਰ ਗਾਣੇ ਜਿਹੜੇ ਮਤਲਬ ਤੁਸੀਂ ਵੀ ਕਿਸੇ ਨੇ ਵੀ ਨਹੀਂ ਸੁਣੇ ਉਹ ਗਾਣੇ ਨਾ, ਇਹ ਨਹੀਂ ਹੈਗੇ, ਆਹ ਆਹ ਕਲੈਕਸ਼ਨ ਨਹੀਂ ਹੈਗੀ।
ਇਹ ਇਹ YouTube ਤੇ ਨਹੀਂ ਹੋਣਗੇ ਬਿਲਕੁਲ। ਅੱਛਾ, ਪੰਜਾਬੀ ਗੀਤ ਕਿਹੜਾ ਪਹਿਲਾ ਸੀ, ਇਹ ਵੀ ਆਪਣੇ ਕੋਲ ਹੈਗਾ? ਪਹਿਲਾ ਗੀਤ ਪੰਜਾਬੀ ਕਿਹੜਾ ਰਿਕਾਰਡ ਹੋਇਆ ਸੀਗਾ, ਕੁਝ ਹੈ ਮਾਈਂਡ 'ਚ?
ਨਹੀਂ ਅਜੇ ਮੈਂ ਦੱਸਦਾ, ਆਹ ਸਿੱਧੂ ਮੂਸੇਵਾਲੇ ਦਾ ਦਿਖਾਣਾ ਮਾੜਾ ਜਿਹਾ।
ਹਾਂਜੀ ਹਾਂਜੀ, ਤਾਂ ਦਰਸ਼ਕੋ ਤੁਸੀਂ ਦੇਖਿਓ ਸਿੱਧੂ ਮੂਸੇਵਾਲੇ ਦੇ ਦੋ ਸੌ ਅਠਾਹਠ ਗੀਤ ਇਹਨਾਂ ਕੋਲ ਅਵੇਲੇਬਲ ਨੇ।
ਆਪਣੇ ਕੋਲ ਆ ਦੋ ਸੌ ਅਠਾਹਠ ਗਾਣੇ।
ਚਾਹੇ ਸਿੱਧੂ ਮੂਸੇਵਾਲੇ ਨੇ ਆਪ ਗਾਏ ਜਾਂ ਕਿਸੇ ਨੂੰ ਜਿਹੜੇ ਗੀਤ ਦਿੱਤੇ, ਬਕਾਇਦਾ ਇੱਥੇ ਇਹਨਾਂ ਕੋਲ ਅਵੇਲੇਬਲ ਨੇ।
ਆਹ ਦੇਖੋ,
ਸ਼ਾਇਦ ਕਿਸੇ ਕੋਲ ਦੋ ਸੌ ਅਠਾਹਠ ਗੀਤ ਨਹੀਂ ਹੋਣਗੇ।
ਆਹ ਦੇਖੋ, ਐਜ਼ ਏ ਰਾਈਟਰ ਉਨੱਤੀ ਗਾਣੇ ਉਹ ਨੇ ਜਿਹੜੇ ਸਿੱਧੂ ਮੂਸੇ ਦੇ ਲਿਖੇ ਨੇ, but sing by other singer, ਕਿਸੇ ਹੋਰ ਨੇ ਗਾਏ ਨੇ।
other singer.
ਆਹ ਦੇਖੋ, ਇਹ ਗਾਣੇ ਉਹ ਨੇ ਵੀ ਲਿਖੇ ਮੂਸੇਵਾਲੇ ਦੇ ਨੇ, ਗਾਏ ਕਿਸੇ ਹੋਰ ਨੇ, ਹਨਾ। ਇਹ ਹੈਗੇ ਨੇ ਉਨੱਤੀ Song। ਛਿਆਸੀ ਗਾਣੇ ਉਹ ਨੇ ਜਿਹੜੇ ਸਿੱਧੂ ਮੂਸੇਵਾਲੇ ਨੇ ਕਿਸੇ ਨਾਲ ਡਿਊਟ ਗਾਏ ਨੇ, ਜਿਵੇਂ ਬੰਬੀਹਾ ਬੋਲੇ ਗਾਇਆ ਅੰਮ੍ਰਿਤ ਮਾਨ ਨਾਲ, ਹਨਾ, ਓਲਡ ਸਕੂਲ ਕਿਸੇ ਹੋਰ ਨਾਲ ਗਾਇਆ, ਹਨਾ, ਐਦਾਂ ਇਹ ਸਾਰੇ ਗਾਣੇ ਕਿਸੇ ਹੋਰ ਦੇ, ਹਨਾ।
ਜੀ
ਉਸ ਤੋਂ ਬਾਅਦ ਆ ਜਾਂਦੇ ਆ ਇਹਦੇ ਆਪਣੇ ਇੱਕ ਸੌ ਤਿਰਾਨਵੇਂ ਸੋਲੋ, ਜਿਹੜੇ ਇਹਦੇ ਖੁਦ ਆਪਣੇ ਇਕੱਲੇ ਇਹਦੇ ਗਾਣੇ ਨੇ ਸਿੱਧੂ ਮੂਸੇਵਾਲੇ ਦੇ।
ਜੀ।
ਇਹ ਆਪਣੇ ਕੋਲ ਦੋ ਸੌ ਅਠਾਸੀ ਗਾਣੇ, ਜਿਹੜਾ ਆਪਣਾ ਦੂਜਾ ਰਿਕਾਰਡ ਇਹ ਦਰਜ ਹੋਇਆ ਹੈਗਾ। ਤੇ ਯਾਰ ਰਣਜੀਤ ਮਨੀ ਹੋਇਆ, ਹਨਾ, ਉਹਦੇ ਗਾਣੇ ਐਲਬਮ ਹੋਈਆਂ ਪੁਰਾਣੀਆਂ ਸਾਰੀਆਂ, ਸਰਦੂਲ ਸਿਕੰਦਰ, ਸਾਰਾ ਕੁਛ ਹੈ ਜੀ। ਇਹ ਜਿਹੜਾ ਜਿਹੜਾ ਮਰਜ਼ੀ ਸਿੰਗਰ ਪੜ੍ਹ ਲਓ, ਇੱਥੋਂ ਤੁਹਾਨੂੰ ਸਾਰੇ ਮਿਲਣਗੇ।
ਤਾਂ ਜਿਹੜੇ ਤੁਸੀਂ ਰਿਕਾਰਡ ਰੱਖੇ ਹੋਏ ਨੇ ਬਕਾਇਦਾ, ਤਵੇ ਵਾਲਾ ਆਪਾਂ ਰਿਕਾਰਡ ਜਿਹਨੂੰ ਕਹਿੰਦੇ ਆ, ਇਹਨੂੰ ਜਿਹੜੇ ਪਲੇ ਕਰਦੇ ਆ, ਪਲੇਅਰ ਵੀ ਤੁਸੀਂ ਬਕਾਇਦਾ ਫਿਰ ਰੱਖਿਆ ਹੋਇਆ ਇਹਦਾ, ਇਹ ਫਿਰ ਕਿੱਥੋਂ ਲੱਭ ਕੇ ਲਿਆਂਦਾ ਤੁਸੀਂ?
ਹਾਂਜੀ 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 ਬਿਲਕੁਲ ਜੀ। ਪਲੇਅਰ ਉਦੋਂ ਦੇ ਇਕੱਠੇ ਕੀਤੇ ਹੋਏ ਸਰ।
ਅੱਛਾ, ਇੰਨੇ ਸਾਲ ਪਹਿਲਾਂ ਇਹਨੂੰ ਲੈਂਦਾ।
ਹਾਂਜੀ, ਬਿਲਕੁਲ ਚਾਲੂ ਹਾਲਤ 'ਚ ਜੀ।
ਅੱਛਾ, ਚਾਲੂ ਹਾਲਤ 'ਚ ਹੈ।
ਹਾਂਜੀ ਹਾਂਜੀ।
ਇੱਕ ਵਾਰੀ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ ਕਿ ਚਾਲੂ ਹਾਲਤ 'ਚ ਹੈ।
ਹੂੰ
ਸ਼ਾਇਦ ਜਿਹੜੇ ਨਵੀਂ ਜਨਰੇਸ਼ਨ ਹੋਊਗੀ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ, ਫਿਰ ਵੀ ਆਪਾਂ ਜਿਹੜੀ ਹੈਗੀ ਦਿਖਾ ਦਿੰਦੇ ਹਾਂ ਤੁਹਾਨੂੰ। ਉਹ ਯੁੱਗ ਸੀ ਤਵਿਆਂ ਵਾਲਾ।
ओ मेरे दिल के चैन, चैन आए मेरे दिल को दुआ कीजिए।
ਤਾਂ ਤੁਸੀਂ ਦੇਖਿਆ ਕਿ ਕਿੰਨਾ ਵਧੀਆ ਉਸ ਸਮੇਂ ਦਾ ਮਿਠਾਸ ਸੀਗੇ ਗੀਤਾਂ ਦੇ ਵਿੱਚ। ਆਹ ਲਾਇਬ੍ਰੇਰੀ ਦੇ ਵਿੱਚ ਹਰ ਚੀਜ਼, ਹਰ ਗੀਤ ਦੇ ਆਡੀਓ ਤੋਂ ਲੈ ਕੇ ਵੀਡੀਓ ਤੱਕ ਸਾਰਾ ਕੁਝ ਅਵੇਲੇਬਲ ਹੈ। ਹਰਪਾਲ ਸਿੰਘ ਸੋਢੀ ਨੇ ਜਿਹੜਾ ਹੈਗਾ ਇੰਨਾ ਵੱਡਾ ਖਜ਼ਾਨਾ ਸੰਭਾਲ ਕੇ ਰੱਖਿਆ ਹੋਇਆ। ਤੁਹਾਨੂੰ ਕਿਤੇ ਜੇ ਇਹ ਚੀਜ਼ਾਂ YouTube ਤੇ, ਮੈਂ ਕਹਿੰਦਾ YouTube ਤੇ ਤੁਹਾਨੂੰ ਬਿਲਕੁਲ ਨਹੀਂ ਮਿਲਣਗੀਆਂ, ਬਸ ਇਸ ਲਾਇਬ੍ਰੇਰੀ ਦੇ ਅੰਦਰ, ਇਸ ਥਾਂ ਦੇ ਅੰਦਰ ਬਕਾਇਦਾ ਤੁਹਾਨੂੰ ਹਰ ਚੀਜ਼, ਹਰ ਸਿੰਗਰ ਦਾ ਹਰ ਗੀਤ, ਉੱਨੀ ਸੌ ਚਾਰ ਦਾ ਹੋਵੇ, ਉੱਨੀ ਸੌ ਬੱਤੀ ਦਾ ਪਹਿਲਾ ਰਿਕਾਰਡ ਜਿਹੜਾ ਤਵਿਆਂ 'ਚ ਰਿਕਾਰਡ ਹੈ ਸੀ, ਸਾਰਾ ਕੁਝ ਅਵੇਲੇਬਲ ਹੋਊਗਾ ਬਕਾਇਦਾ ਇਸ ਲਾਇਬ੍ਰੇਰੀ ਦੇ ਵਿੱਚ। ਅੱਛਾ ਹਰਪਾਲ ਜੀ, ਇੱਕ ਚੀਜ਼ ਦੱਸੋ, ਜਦੋਂ ਤੁਸੀਂ ਕਲੈਕਸ਼ਨ ਸ਼ੁਰੂ ਕੀਤੀ ਸੀਗੀ ਤਾਂ ਉਦੋਂ ਸਭ ਤੋਂ ਪਹਿਲਾਂ ਆਡੀਓ ਕੈਸੇਟ ਲਈ ਸੀ ਜਾਂ ਤਵਿਆਂ ਵਾਲਾ ਰਿਕਾਰਡ ਇਕੱਠਾ ਕਰਿਆ ਸੀਗਾ?
ਸਭ ਤੋਂ ਪਹਿਲਾਂ ਮੈਂ ਆਡੀਓ ਕੈਸਟ ਰਿਕਾਰਡ ਕਰਾਈ ਸੀ, ਲਈ ਨਹੀਂ ਸੀ, ਰਿਕਾਰਡ ਕਰਾਈ ਸੀ।
ਰਿਕਾਰਡ ਕਰਾਈ ਸੀ।
ਔਰ ਇਹ ਗੱਲ ਹੈਗੀ ਸਾਨੂੰ ਉੱਨੀ ਸੌ ਛਿਆਸੀ ਸਤਾਸੀ ਦੀ। ਤਾਂ ਉਦੋਂ ਕਹਿੰਦੇ ਸੀ ਵੀ ਗਾਣੇ ਨਾ ਆਪਣੇ ਪਸੰਦ ਦੇ ਲਿਖੋ ਤਾਂ ਉਹ ਕੈਸਟ 'ਚ ਆ ਜਾਂਦੇ ਆ। ਜਦੋਂ ਪਹਿਲੀ ਵਾਰ ਮੈਂ ਕਾਗਜ਼ 'ਤੇ ਲਿਖ ਕੇ ਗਾਣੇ ਕਿਸੇ ਦੁਕਾਨਦਾਰ ਨੂੰ ਦਿੱਤੇ ਵੀ ਆਹ ਗਾਣੇ ਮੈਂ ਭਰਵਾਉਣੇ ਹੈਗੇ ਆ, ਇਹ ਗੱਲ ਹੈਗੀ ਉੱਨੀ ਸੌ ਛਿਆਸੀ ਦੀ। ਉਹ ਮੈਂ ਕਾਗਜ਼ ਦੇ ਆਇਆ, ਕੋਈ ਕੈਸਟ ਕਿਸੇ ਗੁਆਂਢੀਆਂ ਦੀ ਤੋਂ ਲੈ ਲੂ ਕੇ ਨਾ ਉਹ ਦੇ ਆਇਆ ਖਾਲੀ। ਉਹ ਜਦੋਂ ਗਾਣੇ ਵਿੱਚ ਭਰ ਕੇ ਆਇਆ, ਬੜਾ ਅਚੰਭਾ ਜਿਹਾ ਲੱਗਿਆ ਵੀ ਜਿਹੜੇ ਲਿਖੇ ਗਾਣੇ ਉਵੇਂ ਹੀ ਇਹਦੇ 'ਚ ਵੜ ਗਈ ਕੈਸਟ 'ਚ, ਕਿ ਪਤਾ ਨਹੀਂ। ਉਹ ਦੇਖ ਕੇ ਬੜਾ ਲੱਗਿਆ ਸੀ। ਉਹ ਪਹਿਲੀ ਕੈਸਟ ਸਭ ਮੇਰੇ ਕੋਲ ਪਈ ਹੈਗੀ ਆ।
ਅੱਛਾ
ਮੇਰੀ ਪਹਿਲੀ ਜ਼ਿੰਦਗੀ ਦੀ ਕੈਸਟ ਆ ਜਿਹੜੀ ਮੈਂ ਲਿਖਿਆ ਵੀ ਹੋਇਆ ਇਹਦੇ ਉੱਪਰ ਵੀ ਪਹਿਲੀ ਮੇਰੀ ਪਹਿਲੀ ਕੈਸਟ ਹੈ ਇੱਥੇ, ਹਿੰਦੀ ਪਹਿਲੀ ਰਿਕਾਰਡਡ ਕੈਸਟ। ਇਹ ਗਾਣੇ ਮੈਂ ਰਿਕਾਰਡ ਕਰਾਏ ਸੀਗੇ।
ਅੱਛਾ ਅੱਛਾ, ਪਹਿਲਾਂ ਉੱਨੀ ਸੌ
ਇਹ ਛਿਆਸੀ ਦੀ ਗੱਲ ਹੈ।
ਛਿਆਸੀ ਦੇ ਵਿੱਚ ਇਹ ਪਹਿਲੀ ਕੈਸਟ ਤੁਸੀਂ ਰਿਕਾਰਡ ਕਰਾਈ ਸੀਗੀ।
ਹਾਂਜੀ ਹਾਂਜੀ ਹਾਂਜੀ।
ਬੜਾ ਪੁਰਾਣਾ ਰਿਕਾਰਡ ਫਿਰ ਤਾਂ, ਇਹ ਵੀ ਸੰਭਾਲ ਕੇ ਰੱਖਿਆ ਹੈ ਤੁਸੀਂ।
ਆਪਣੇ ਮੁੱਖ ਮੰਤਰੀ ਸਾਹਿਬ ਦੀ ਪੁਰਾਣੀ ਫੋਟੋ ਵੀ ਹੈ ਇਹਦੇ 'ਤੇ, ਭਗਵੰਤ ਮਾਨ ਜੀ।
ਇਹ ਅੱਛਾ, ਵਾਹ ਜੀ ਵਾਹ, ਸੀਐਮ ਸਾਹਿਬ, ਅੱਛਾ, ਵਾਹ ਜੀ ਵਾਹ, ਭਗਵੰਤ ਮਾਨ ਸਾਹਿਬ, ਵਾਹ ਜੀ ਵਾਹ। ਇਹ ਇਹ ਭਗਵੰਤ ਮਾਨ ਸਾਹਿਬ ਦੀ,
ਹਾਂ, ਇਹਦੇ ਉੱਪਰ ਬਾਅਦ ਵਿੱਚ ਨਾ ਕੋਈ ਰੈਪਰ ਮਿਲ ਗਿਆ ਸੀ ਖਾਲੀ, ਉੱਥੇ ਲਿਖਦੇ ਸੀ ਵੀ ਆਹ ਗਾਣੇ ਦੇ ਵਿੱਚ ਹੈਗੇ ਆ।
ਅੱਛਾ ਅੱਛਾ, ਇਹਨਾਂ ਦੇ ਪਹਿਲੀ ਕੈਸਟ ਆਈ ਸੀ ਉਸ ਸਮੇਂ 'ਚ ਸ਼ਾਇਦ।
ਨਹੀਂ, ਪਹਿਲੀ ਨਹੀਂ ਸੀ, ਹਾਂ ਨੇੜੇ ਤੇੜੇ ਸੀ, ਪਰ ਮੈਂ ਇੱਕ ਰੈਪਰ ਯੂਜ਼ ਕੀਤਾ ਸੀ ਉੱਪਰ ਵੀ ਕਿਹੜੇ ਕਿਹੜੇ ਗਾਣੇ ਦੇ ਵਿੱਚ ਹੈਗੇ।
ਅੱਛਾ ਅੱਛਾ, ਤੁਹਾਡੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਵੀ ਤੁਹਾਡਾ ਜਿਹੜਾ ਨਾਮ ਦਰਜ ਹੋਇਆ, ਤੇ ਇਹ ਕਦੋਂ ਕੁ ਹੋਇਆ? ਤਾਂ ਦਰਸ਼ਕਾਂ ਨੂੰ ਇੱਕ ਵਾਰੀ ਆਪਾਂ ਉਹ ਵੀ ਦਿਖਾਣਾ ਚਾਹਾਂਗੇ। ਤਾਂ ਆ ਇੰਡੀਆ ਬੁੱਕ ਆਫ ਵਰਲਡ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਨਾਮ ਦਰਜ ਹੋਇਆ, ਬੜੀ ਮਾਣ ਵਾਲੀ ਗੱਲ ਹੈ। ਤਾਂ ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, India book of world India book of record ਦੇ ਵਿੱਚ ਨਾਮ ਦਰਜ ਹੈ, ਬੜੀ ਵੱਡੀ ਗੱਲ ਹੈ।
ਆ ਆ ਦੇਖੋ, ਇਹ ਆਪਾਂ ਨੂੰ ਇਹਨਾਂ ਨੇ ਮੈਡਲ ਨਾਲ ਸਨਮਾਨਿਤ ਵੀ ਕੀਤਾ ਜੀ, ਇਹ ਦੇਖੋ।
ਤੇ ਹਾਂਜੀ, ਅੱਛਾ
ਅਤੇ ਮੈਡਲ ਦੋ ਰਿਕਾਰਡ ਨੇ, ਦੋ ਮੈਡਲ ਆਏ ਨੇ ਸਰ, I card ਆਏ ਨੇ, ਬੈਚ ਆਏ ਨੇ ਅਤੇ ਪੈਨ ਆਏ ਨੇ।
ਅੱਛਾ
ਹੋਰ ਇਹ ਜਿਹੜੇ ਮੈਂ ਦਿਖਾਉਣਾ ਚਾਹੁੰਦਾ, ਆਹ ਦੋ ਰਿਕਾਰਡ ਨੇ ਸਰ। ਇੱਕ ਤਾਂ ਰਿਕਾਰਡ ਹੈਗਾ ਕਿ ਸਿੱਧੂ ਮੂਸੇਵਾਲੇ ਦੇ ਸਭ ਤੋਂ ਵੱਧ ਗਾਣੇ ਦੀ ਕਲੈਕਸ਼ਨ ਆਪਣੇ ਕੋਲ।
ਜੀ,
ਇਹ ਆਪਣਾ ਜਿਹੜਾ ਰਿਕਾਰਡ ਹੈ ਕਨਫਰਮ ਹੋਇਆ ਉੱਨੀ ਅਗਸਤ ਦੋ ਹਜ਼ਾਰ ਬਾਈ ਨੂੰ, ਪਰ ਇਹ ਰਿਕਾਰਡ ਆਪਣਾ
ਅੱਛਾ, ਵੈਰੀ ਅੱਛਾ, ਇਹ ਵੀ ਇੰਡੀਆ ਬੁੱਕ ਆਫ ਰਿਕਾਰਡ ਵੱਲੋਂ ਤੁਹਾਨੂੰ ਸਰਟੀਫਿਕੇਟ ਮਿਲਿਆ
ਹਾਂ ਸਰਟੀਫਿਕੇਟ ਮਿਲਿਆ ਵੀ ਹਾਂ ਵੀ ਤੁਹਾਡਾ ਤੁਸੀਂ ਅਚੀਵਰ ਹੋ ਇੰਡੀਆ ਦੇ ਇਸ ਚੀਜ਼ ਦੇ। ਤਾਂ ਮੇਰੇ ਕੋਲ ਚੁਹੱਤਰ ਹਜ਼ਾਰ ਛੇ ਸੌ ਉਨੱਤੀ ਗਾਣੇ ਦੀ ਕਲੈਕਸ਼ਨ, ਇਹ ਵੀ ਉੱਨੀ ਅਗਸਤ ਨੂੰ ਕਨਫਰਮ ਹੋਇਆ ਜੀ, ਰਿਕਾਰਡ ਲਿਖਿਆ ਕਨਫਰਮੇਸ਼ਨ ਔਨ ਉੱਨੀ। ਇਹ ਦੋ ਰਿਕਾਰਡ ਨੇ ਜਿਹੜੇ ਆਪਣੇ ਬਣਾਏ ਨੇ।
ਜੀ।
ਅਤੇ ਗਾਣੇ ਜਦੋਂ ਇਕੱਠੇ ਕਰਦੇ ਸੀ ਨਾ, ਚਿੱਤਰਹਾਰ, ਰੰਗੋਲੀ, ਜਦੋਂ ਆਪਾਂ ਦੇਖਦੇ ਸੀ, ਰੇਡੀਓ ਸੁਣਦੇ ਸੀ, ਮੈਂ ਦੋ ਹਾਂ ਆ ਐ ਹੁੰਦੀ ਸੀ ਜੇਬ 'ਚ ਪੈਨ, ਯਾਰ ਗਾਣਾ ਲਿਖਣਾ, ਉਹਨੇ ਨੋਟ ਕਰ ਲੈਣਾ, ਫਿਰ ਰਿਕਾਰਡ ਕਰਾਉਣਾ, ਫਿਰ ਉਹਨੂੰ ਕੱਟ ਦੇਣਾ।
ਹਾਂਜੀ, ਦੂਰਦਰਸ਼ਨ ਦਾ ਸਮਾਂ ਸੀ ਉਦੋਂ। ਅੱਛਾ ਅੱਛਾ
ਇਹ ਮਤਲਬ ਸਾਰਾ ਇੱਦਾਂ ਸਿਸਟਮ ਸ਼ੁਰੂ ਕੀਤਾ।
ਅੱਛਾ, ਇਹ ਵੀ ਡਾਇਰੀ ਵੀ ਨਾਲ ਹੀ ਤੁਸੀਂ ਸੰਭਾਲ ਕੇ ਰੱਖੀ ਹੈ ਜੋ ਨਾਲ ਨਾਲ ਲਿਖਦੇ ਸੀ ਉਦੋਂ ਜੀ।
ਹਾਂ ਸਾ ਸਾਮੀ ਹੋਏ ਜਦੋਂ ਉਹ ਸਮੇਂ ਹੈ ਨਾ ਵੀ ਕੋਈ ਨੋਟ ਕਰਨਾ, ਫਿਰ ਉਹਨੂੰ ਰਿਕਾਰਡ ਕਰਾ ਲੈਣਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
Thank you
ਤਾਂ ਦਰਸ਼ਕੋ, ਤੁਸੀਂ ਦੇਖਿਆ ਕਿ ਕਿੰਨਾ ਵੱਡਾ ਜਿਹੜਾ ਖਜ਼ਾਨਾ ਸੰਭਾਲ ਕੇ ਬੈਠੇ ਨੇ ਹਰਪਾਲ ਸਿੰਘ ਸੋਢੀ। ਹਿੰਦੀ ਤੋਂ ਲੈ ਕੇ ਪੰਜਾਬੀ ਯੁੱਗ ਤੱਕ ਦਾ, ਭਾਰਤ ਦਾ ਉੱਨੀ ਸੌ ਚਾਰ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦਾ ਸਾਰਾ ਇੱਥੇ ਤੁਹਾਨੂੰ ਖਜ਼ਾਨਾ ਜਿਹੜਾ ਸੰਭਾਲ ਕੇ ਤੁਸੀਂ ਦੇਖ ਸਕਦੇ ਹੋ। ਕੁਝ ਕਹਿਣਾ ਵੀ ਚਾਹ ਰਹੇ ਨੇ ਹੋਰ? ਹਾਂਜੀ।
ਸਰ. ਇਸ ਤੋਂ ਬਾਅਦ ਆਪਾਂ ਇੰਡੀਆ ਬੁੱਕ ਤੋਂ ਬਾਅਦ ਨਾ ਮੈਂ ਅਪਲਾਈ ਕੀਤਾ ਲਿਮਕਾ ਬੁੱਕ ਆਫ ਰਿਕਾਰਡ ਲਈ।
ਹੂੰ
ਜਦੋਂ ਮੇਰਾ ਲਿਮਕਾ 'ਚ ਆ ਗਿਆ ਤਾਂ ਮੈਂ ਗਿਨੀਜ਼ ਬੁੱਕ 'ਚ ਵੀ ਅਪਲਾਈ ਕਰਾਂਗਾ ਆਪਣੇ ਰਿਕਾਰਡ ਜਿਹੜੇ ਮੇਰੇ ਇੰਡੀਆ ਬੁੱਕ 'ਚ ਹੋਏ ਨੇ। ਮੇਰਾ ਅਗਲਾ ਟਾਰਗੇਟ ਹੈ। ਫਿਰ ਉਸ ਜਦੋਂ ਇਹ ਮੇਰਾ ਦੋਨੋਂ ਰਿਕਾਰਡ ਉੱਥੇ ਤੱਕ ਪਹੁੰਚ ਜਾਣਗੇ, ਫਿਰ ਸਰ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬੀ ਫਿਲਮਾਂ ਦੇ ਉੱਪਰ ਰਿਸਰਚ ਕਰਾਂਗਾ, ਤਾਂ ਫਿਰ ਉਹਦਾ ਵੀ ਇੱਕ ਰਿਕਾਰਡ ਅਲੱਗ ਬਣਾਵਾਂਗਾ।
ਜੀ
ਉਹ ਵੀ ਮੇਰਾ ਏਮ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
Thank you.
ਤਾਂ ਹਰਪਾਲ ਸਿੰਘ ਸੋਢੀ ਨੇ ਦੱਸਿਆ ਕਿ ਅੱਗੇ ਲਈ ਵੀ ਉਹਨਾਂ ਦਾ ਹੈਗਾ ਕਿ ਗਿੰਨੀ ਬੁੱਕ ਆਫ ਵਰਲਡ ਦੇ ਵਿੱਚ ਆਪਣਾ ਨਾਮ ਦਰਜ ਕਰਾਉਣ, ਕਿਉਂਕਿ ਪਹਿਲਾਂ ਜਿਹੜਾ ਹੈਗਾ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਉਹਨਾਂ ਦਾ ਦਰਜ ਹੋ ਚੁੱਕਿਆ। ਬੜੀ ਮਾਣ ਵਾਲੀ ਗੱਲ ਆ, ਇੰਨਾ ਵੱਡਾ ਖਜ਼ਾਨਾ ਜਿਹੜਾ ਸੰਭਾਲਣਾ, ਬੜੀ ਮਿਹਨਤ ਕੀਤੀ, ਕਈ ਸਾਲਾਂ ਦੀ ਮਿਹਨਤ ਹੈ। ਉੱਨੀ ਸੌ ਚਾਰ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦਾ ਫਿਲਮਾਂ ਦਾ, ਹਿੰਦੀ ਅਤੇ ਪੰਜਾਬੀ ਦਾ ਸਾਰਾ ਤੁਹਾਨੂੰ ਇੱਥੇ ਖਜ਼ਾਨਾ ਮਿਲ ਜਾਊਗਾ। ਬੜੀ ਵੱਡੀ ਕਲੈਕਸ਼ਨ ਸੰਭਾਲ ਕੇ ਬੈਠੇ ਨੇ। ਤੇਈ ਸੌ ਤੋਂ ਵੱਧ ਇੱਥੇ ਤੁਹਾਨੂੰ ਰਿਕਾਰਡ ਮਿਲਣਗੇ। ਤਵਿਆਂ ਵਾਲਾ ਤਵਿਆਂ ਵਾਲਾ ਯੁੱਗ ਸੀਗਾ ਉਦੋਂ, ਉਹ ਤੁਹਾਨੂੰ ਇੱਥੇ ਰਿਕਾਰਡ ਮਿਲਣਗੇ। ਉੱਨੀ ਸੌ ਬੱਤੀ ਦੇ ਵਿੱਚ ਪਹਿਲਾ ਕਿਹੜਾ ਰਿਕਾਰਡ ਆਇਆ ਇੰਡੀਆ ਦੇ ਵਿੱਚ, ਉਹ ਵੀ ਇੱਥੇ ਤੁਹਾਨੂੰ ਮਿਲੂਗਾ। ਉੱਨੀ ਸੌ ਚਾਰ ਦੇ ਵਿੱਚ ਪਹਿਲਾ ਗੀਤ ਕਿਹੜਾ ਆਇਆ ਭਾਰਤ ਦੇ ਵਿੱਚ ਰਿਕਾਰਡ ਹੋਇਆ, ਉਹ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਬੜੀ ਵੱਡੀ ਕਲੈਕਸ਼ਨ ਹੈ, ਯਾਨੀ ਕਲੈਕਸ਼ਨ ਇੰਨੀ ਜ਼ਿਆਦਾ ਹੈ ਕਿ ਤੁਹਾਨੂੰ ਦੱਸਣੀ ਮੁਸ਼ਕਲ ਹੈ। ਅਸੀਂ ਗਿਣਦੇ ਥੱਕ ਜਾਂਗੇ ਲੇਕਿਨ ਕਲੈਕਸ਼ਨ ਨਹੀਂ ਮੁੱਕੂਗੀ। ਇੰਨੀ ਵੱਡਾ ਜਿਹੜਾ ਕਲੈਕਸ਼ਨ ਇਹਨਾਂ ਕੋਲ ਸੰਭਾਲ ਕੇ ਬੈਠੇ ਨੇ, ਬੜਾ ਵੱਡਾ ਖਜ਼ਾਨਾ ਸੰਭਾਲ ਕੇ ਬੈਠੇ ਨੇ। ਤਾਂ ਉਮੀਦ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ ਬੇਹੱਦ ਪਸੰਦ ਆਈ ਹੋਊਗੀ। ਅੱਗੇ ਤੋਂ ਹੋਰ ਕੋਈ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਇਜਾਜ਼ਤ ਦਿਓ।